ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਆ ਗਏ ਜੀ ਟਾਇਰ ਲਵਾਉਣ। ਆਹ ਦੇਖੋ, ਟਾਇਰ ਲੱਗਦੇ ਨੇ ਅੱਜ।
ਹਾਂ,
ਆਹ ਗੱਡੀ ਨੂੰ ਟਾਇਰ ਲਾਤੇ, ਉਹ ਕਾਲੇ ਦੀ ਗੱਡੀ ਨੂੰ ਵੀ ਟਾਇਰ ਲਾਉਣੇ। ਕਾਲੇ, ਕਿੰਨੇ ਟਾਇਰ ਲਾਉਂਦੇ ਬਾਈ?
ਯਾਰ।
ਚਾਰ ਟਾਇਰ ਆਹ ਪਏ ਨੇ ਹੈ।
ਹਾਂ ਬਾਈ, ਨਵੇਂ
ਜੀਪ ਦੇ ਲਾ ਦੇਣੇ ਨੇ ਆਪਾਂ ਨੇ।
ਨਵੇਂ ਲਾਣੇ, ਨਵੇਂ ਸਾਰੇ।
ਨਵੇਂ ਟਾਇਰ ਲਾ ਦੇਣੇ, ਉਹ ਪਏ ਨੇ ਟਾਇਰ ਸਾਰੇ, ਚਾਰ ਲਾ ਦੇਣੇ ਨਵੇਂ ਮੂਹਰੇ।
ਆਪਾਂ ਇਹਦੀ ਵੀ
ਕਸਤੇ ਨਟ। ਚੱਲ ਵੀ ਆੜੀ, ਇਹਦੀ ਤਾਂ ਹੋ ਗਈ ਗੱਡੀ।
ਉਹਦੀ ਵੀ ਕਰਾ ਡੈਕੋਰੇਸ਼ਨ।
ਡੈਕੋਰੇਸ਼ਨ।
ਇੱਧਰ ਦੇ।
ਆ ਬਈ, ਬਾਏ ਬਾਏ ਕਰਦੇ। ਇੱਥੇ ਆ ਗਏ, ਸਾਹਨੇਵਾਲ ਰੋਡ ਤੇ ਆ ਜੀ ਇਹ ਟਾਇਰ ਵਾਲਾ ਯਾਰ। ਜੇ ਕਿਸੇ ਕੋਲੇ ਪੈਸੇ ਹੁੰਦੇ ਤਾਂ ਦੇ ਦਿਓ, ਇਹ ਬੰਦਾ ਬਹੁਤ ਵਧੀਆ, ਪੈਸੇ ਪੂਸੇ ਨਹੀਂ ਮੰਗਦਾ ਹੈਗਾ।
ਜੇ ਨਹੀਂ ਹੁੰਦੇ ਨਾ ਦਿਓ।
ਜੇ ਨਹੀਂ ਹੈਗੇ ਪੈਸੇ ਨਾ ਵੀ ਦਿਓ, ਘੱਟ ਵੱਧ ਉਧਾਰ ਸੁਧਾਰ ਕਰ ਲੈਂਦਾ ਇਹ।
ਜੇ ਓਮਨੀ ਲਵਾ ਕੇ ਰੌਲਾ ਪਾਇਆ ਇਹਨੇ ਪੱਟ ਵੀ ਲੈਣਾ।
ਜੇ ਓਮਨੀ ਲਵਾ ਕੇ ਰੌਲਾ ਪਾ ਲਿਆ, ਇਹ ਓਮਨੀ ਪੱਟ ਵੀ ਲੈਂਦਾ। ਇਹ ਕੱਬਾ ਵੀ ਬਹੁਤ ਆ, ਆੜੀਆਂ ਦਾ ਆੜੀ ਵੀ ਬਹੁਤ ਆ ਇਹ। ਆ ਪਏ ਨੇ ਟਾਇਰ। ਕਾਲੇ, ਕਿਹੜੀ ਕੰਪਨੀ ਦੇ ਲਿਆਂਦੇ?
Apollo, Apollo ਦੇ ਟਾਇਰ ਆ, Apollo.
Apollo ਦੇ ਟਾਇਰ ਲਿਆਇਆ ਵੀ ਕਾਲਾ Apollo ਦੇ। ਤਾਂ ਉਹ ਚਾਹ ਦੀ ਦੁਕਾਨ ਆ ਜੀ, ਚਾਹ ਵੀ ਪੀਓ ਤੇ ਸਾਰੀਆਂ ਸਹੂਲਤਾਂ ਨੇ।
ਠੰਡਾ ਪਾਣੀ ਪੰਪ ਤੇ ਆ।
ਠੰਡਾ ਪਾਣੀ ਪੰਪ ਤੇ ਆ ਉਹਦੇ।
ਓਕੇ ਬਣ ਗਿਆ।
ਹੈ।
ਓਕੇ।
ਉਹ ਜੀਪ ਦੇ ਟਾਇਰ ਵੀ ਲਾਉਣੇ ਆ ਦੋ ਹਨਾ, ਮੂਹਰੇ ਲਵਾ ਲਈ ਕਾਲੇ।
ਬਸ ਠੀਕ ਆ।
ਮੂਹਰੇ ਲਾ ਦਾਂਗੇ। ਆਖੜੀ ਆ ਸਾਡੀ ਜੀਪ। ਹਵਾ ਕਰਦੇ ਟਾਇਟ। ਉਹ ਟਰੈਕਟਰ ਖੜਾ ਬਾਈ ਦਾ। ਸਾਰੇ ਅੱਜ ਲਾ ਦੇਣੇ ਨੇ ਆਪਾਂ ਨੇ ਟਾਇਰ ਟੱਪੇ। ਬੜੇ ਦਿਨਾਂ ਬਾਅਦ ਆਇਆ ਕਾਲਾ, ਆਪਦੇ ਟਾਇਰ ਤਾਂ ਲਿਆਇਆ ਕਾਲੇ, ਮੇਰੇ ਨਹੀਂ ਤੂੰ ਲੈ ਕੇ ਆਇਆ ਯਾਰ, ਚੰਗੀ ਗੱਲ ਨਹੀਂ ਹੈਗੀ।
ਤੇਰੇ ਲੱਗਣੇ ਆ।
ਮੇਰੇ ਟਾਇਰ ਤੈਨੂੰ ਕਿਹਾ ਤਾਂ ਸੀਗਾ ਯਾਰ।
ਉਹ ਭੈਣ ਉਹ ਗੁਰਪ੍ਰੀਤ ਕਹਿੰਦਾ ਭੱਲੇ ਨੂੰ ਲਿਆ ਦੇ।
ਦਾ ਬਾਊ ਟੋਪੀਆਂ ਪਾਈ ਜਾਂਦਾ। ਭੱਲੇ ਨੂੰ ਵੀ ਚੱਲ ਲਿਆ ਦਾਂਗੇ।
ਇੱਕ ਟਾਇਰ ਲਿਆ ਦੇ ਕਹਿੰਦਾ।
ਚੱਲ ਉਹਨੂੰ ਵੀ ਲਿਆ ਦੀ।
ਗੜਬੜ।
ਚਲੋ ਠੀਕ ਆ ਜੀ, ਸਪੋਰਟ ਕਰ ਦਿਆ ਕਰੋ ਵੀਰੇ ਮਾੜੀ ਮੋਟੀ।
ਓ-
ਓਕੇ, ਬਾਏ ਬਾਏ। ਕਾਲੇ, ਕਿੱਥੇ ਦੀ ਭਰਨੀ ਆ ਗੱਡੀ? ਗੁਹਾਟੀ ਦੀ?
ਹਾਂ, ਬੰਬੇ ਦੀ, ਬੰਬੇ ਦੀ।
ਬੰਬੇ ਦੀ। ਫਿਰ ਚੀਜ਼ੀ ਲੈ ਕੇ ਆਊ ਕਾਲਾ ਆਪਾਂ ਨੂੰ ਬਈ ਖਾਣ ਨੂੰ। ਜੇ ਕਿਸੇ ਨੂੰ ਚੀਜ਼ੀ ਦੀ ਲੋੜ ਹੋਈ ਦੱਸ ਦਿਓ, ਚੀਜ਼ੀ ਦੇ ਦਾਂਗੇ ਤੁਹਾਨੂੰ।
ਵਾਧੂ ਵਾਧੂ।
ਵਾਧੂ ਵਾਧੂ ਵਾਧੂ।
ਟੈਨਸ਼ਨ ਨਹੀਂ ਲਈ ਦੀ।
ਆ ਪੰਪ ਕੋਲੇ ਦੁਕਾਨ ਆ ਬਾਈ ਦੀ। ਸਾਹਨੇਵਾਲ ਤੋਂ ਕੁਹਾੜੇ ਨੂੰ ਜਾਂਦੇ ਆ, ਜੰਡੀ ਰੋਡ ਤੇ, ਚੰਡੀਗੜ੍ਹ ਰੋਡ ਤੇ। ਟਾਇਰ ਪੈਂਚਰ ਲਵਾ ਦਿਓ, ਬੜੇ ਆਉਂਦੇ ਨੇ ਤੇ ਬੜਾ ਪਿਆਰ ਵਾਲਾ ਬੰਦਾ ਇਹ। ਜੇ ਪੈਸੇ ਹੁੰਦੇ ਨੇ ਤਾਂ ਦੇ ਦਿਓ, ਨਹੀਂ ਨਾ ਸਹੀ। ਇੱਕ ਬੰਦੇ ਨੇ ਓਮਨੀ ਲਵਾ ਲਿਆ, ਉਹ ਇਹਦੇ ਨਾਲ ਲੜ ਪਿਆ, ਕਹਿੰਦਾ ਵੀਹ ਰੁਪਈਏ ਪੰਜਾਹ ਘੱਟ ਦਿੰਦੇ ਨੇ, ਇਹਨੇ ਪੱਟ ਲਿਆ। ਇਹ ਕਹਿੰਦਾ ਚਾਹੇ ਪੰਜ ਸੌ ਦੇ, ਚਾਹੇ ਛੇ ਸੌ ਦੇ। ਇਹ ਐਸਾ ਕੱਬਾ ਉਹਦੇ ਖਾਲਦਾ, ਇਹ ਆਹ ਹੱਸਦਾ ਬੈਠਾ ਉਹ ਦੇ।